ਉਹ ਹਰ ਸਿੱਖ ਅੱਜ ਇਸ ਗੱਲ ਦੀ ਪੀੜਾ ਮਹਿਸੂਸ ਕਰ ਰਿਹਾ ਕਿ ਕੀ ਅਸੀਂ ਇਸ ਦਿਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਲੈ ਕੇ ਆਂਦੀ ਸੀ, ਗੁਰਦੁਆਰਿਆਂ ਨੂੰ ਮਹੰਤਾਂ ਤੋਂ ਆਜ਼ਾਦ ਕਰਾਇਆ ਸੀ, ਕੀ ਅੱਜ ਦੇ ਦਿਨ ਵਾਸਤੇ ਕਰਾਇਆ ਸੀ? ਕੀ ਅੱਜ ਉਹਨਾਂ ਮਾੜੇ ਮਹੰਤਾਂ ਤੋਂ ਜ਼ਿਆਦਾ ਮਾੜੇ ਮਹੰਤ ਨਹੀਂ ਕਬਜ਼ਾ ਕਰੀ ਬੈਠੇ? ਮੇਰੇ ਖਿਆਲ ਦੇ ਵਿੱਚ ਡੈਮੋਕ੍ਰੇਸੀ ਦੇ ਵਿੱਚ ਇਹ ਦਿਨ ਕਾਲੇ ਅੱਖਰਾਂ ਨਾਲ ਅੱਜ ਲਿਖਿਆ ਜਾਊਗਾ। ਅੱਜ ਕੀ ਸਾਨੂੰ ਸਾਰਿਆਂ ਨੂੰ ਇਸ ਗੱਲ ਲਈ ਖੜ੍ਹੇ ਨਹੀਂ ਹੋਣਾ ਚਾਹੀਦਾ? ਬਹੁਤ ਸੁਹਿਰਦਤਾ ਨਾਲ ਸਾਨੂੰ ਸੋਚਣਾ ਨਹੀਂ ਚਾਹੀਦਾ ਕਿ ਕੀ ਅੱਜ ਸਾਡੀਆਂ ਸਿੱਖ ਸੰਸਥਾਵਾਂ ਦੇ ਉੱਤੇ ਇੱਕ ਪਰਿਵਾਰ ਕਬਜ਼ਾ ਨਹੀਂ ਕਰਕੇ ਬੈਠ ਗਿਆ? ਇਸ ਗੱਲ ਦੀ ਪੂਰੀ ਤਰ੍ਹਾਂ ਨਾਲ ਵਿਰੋਧਤਾ ਤੇ ਖੰਡਤਾ ਕਰਨੀ ਚਾਹੀਦੀ ਹੈ ਕਿ ਜੋ ਅੱਜ 7 ਮਾਰਚ 2025 ਨੂੰ ਜਿਹੜਾ ਇਹ ਦਿਨ ਅੱਜ ਨੂੰ ਮੇਰੇ ਖਿਆਲ ਦੇ ਵਿੱਚ ਬਲੈਕ ਡੇ ਦੇ ਤੌਰ ਤੇ ਜਾਣਿਆ ਜਾਊਗਾ। ਇਤਿਹਾਸ ਦੇ ਵਿੱਚ ਅੱਜ ਇਹ ਦਿਨ ਕਾਲੇ ਅੱਖਰਾਂ ਨਾਲ ਲਿਖਿਆ ਜਾਊਗਾ। ਮੈਂ ਜਦੋਂ ਇਹ ਖਬਰ ਪੜ੍ਹੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਤੇ ਤਖਤ ਸ੍ਰੀ ਅਨੰਦਪੁਰ ਸਾਹਿਬ ਦੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਹੋਰਾਂ ਨੂੰ ਅਹੁਦਿਆਂ ਤੋਂ ਪੱਕੇ ਤੌਰ ਤੇ ਫਾਰਗ ਕਰ ਦਿੱਤਾ ਗਿਆ, ਸੇਵਾ ਮੁਕਤ ਕਰ ਦਿੱਤਾ ਗਿਆ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਧਰੋਂ ਕਿਸੇ ਰਿਸ਼ਤੇਦਾਰ ਦੇ ਕੋਈ ਫੰਕਸ਼ਨ ਸੀ, ਮੋਗੇ ਵੱਲੋਂ ਆ ਰਿਹਾ ਸੀ ਤੇ ਰਸਤੇ ਦੇ ਵਿੱਚ ਜਦੋਂ ਮੈਂ ਨਿਊਜ਼ ਦੇਖੀ ਸੋਸ਼ਲ ਮੀਡੀਆ ਤੇ, ਵੈਸੇ ਦੇਖੀ ਪ੍ਰਿੰਟ ਮੀਡੀਆ ਤੇ, ਜਿਹੜੀ ਨਿਊਜ਼ ਸੀ ਬੜੀ ਮੰਦਭਾਗੀ, ਜਿਸ ਦੀ ਹਰ ਸਿੱਖ ਨੂੰ, ਜਿਸ ਦੀ ਆਸਥਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਹੈ, ਪੰਜੇ ਤਖਤ ਸਾਹਿਬਾਨ ਵਿੱਚ ਹੈ, ਦਸੇ ਪਾਤਸ਼ਾਹੀਆਂ ਵਿੱਚ ਹੈ, ਮੇਰੇ ਖਿਆਲ ਦੇ ਵਿੱਚ ਉਸ ਹਰ ਸਿੱਖ ਨੂੰ ਇਸ ਗੱਲ ਦੀ ਪੂਰੀ ਤਰ੍ਹਾਂ ਨਾਲ ਵਿਰੋਧਤਾ ਤੇ ਖੰਡਤਾ ਕਰਨੀ ਚਾਹੀਦੀ ਹੈ ਕਿ ਜੋ ਅੱਜ 7 ਮਾਰਚ 2025 ਨੂੰ ਜਿਹੜਾ ਇਹ ਦਿਨ ਅੱਜ ਨੂੰ ਮੇਰੇ ਖਿਆਲ ਦੇ ਵਿੱਚ ਬਲੈਕ ਡੇ ਦੇ ਤੌਰ ਤੇ ਜਾਣਿਆ ਜਾਊਗਾ। ਇਤਿਹਾਸ ਦੇ ਵਿੱਚ ਅੱਜ ਇਹ ਦਿਨ ਕਾਲੇ ਅੱਖਰਾਂ ਨਾਲ ਲਿਖਿਆ ਜਾਊਗਾ। ਮੈਂ ਜਦੋਂ ਇਹ ਖਬਰ ਪੜ੍ਹੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਤੇ ਤਖਤ ਸ੍ਰੀ ਅਨੰਦਪੁਰ ਸਾਹਿਬ ਦੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਹੋਰਾਂ ਨੂੰ ਅਹੁਦਿਆਂ ਤੋਂ ਪੱਕੇ ਤੌਰ ਤੇ ਫਾਰਗ ਕਰ ਦਿੱਤਾ ਗਿਆ, ਸੇਵਾ ਮੁਕਤ ਕਰ ਦਿੱਤਾ ਗਿਆ।
ਮੈਨੂੰ ਲੱਗਦਾ ਇਸ ਤੋਂ ਮਾੜੀ ਮੰਦਭਾਗੀ ਘਟਨਾ ਸਿੱਖ ਇਤਿਹਾਸ ਦੇ ਵਿੱਚ ਨਹੀਂ ਹੋ ਸਕਦੀ। ਅੱਜ ਚਾਹੇ ਕੋਈ ਵੀ ਸਿੱਖ ਕਿਸੇ ਪਾਰਟੀ ਵਿੱਚ ਬੈਠਾ ਹੈ, ਕਿਸੇ ਵੀ ਪਾਰਟੀ ਦੇ ਵਿੱਚ ਕਿੱਡੇ ਵੱਡੇ ਅਹੁਦੇ ਉੱਤੇ ਬੈਠਾ ਹੈ, ਚਾਹੇ ਕਿਸੇ ਆਰਗੇਨਾਈਜੇਸ਼ਨ ਵਿੱਚ ਬਹੁਤ ਵੱਡੇ ਰੁਤਬੇ ਤੇ ਕੰਮ ਕਰ ਰਿਹਾ, ਚਾਹੇ ਕੋਈ ਬਹੁਤ ਵੱਡਾ ਆਫੀਸਰ ਹੈ, ਉਹ ਹਰ ਸਿੱਖ ਅੱਜ ਇਸ ਗੱਲ ਦੀ ਪੀੜਾ ਮਹਿਸੂਸ ਕਰ ਰਿਹਾ ਕਿ ਕੀ ਅਸੀਂ ਇਸ ਦਿਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਲੈ ਕੇ ਆਂਦੀ ਸੀ, ਗੁਰਦੁਆਰਿਆਂ ਨੂੰ ਮਹੰਤਾਂ ਤੋਂ ਆਜ਼ਾਦ ਕਰਾਇਆ ਸੀ, ਕੀ ਅੱਜ ਦੇ ਦਿਨ ਵਾਸਤੇ ਕਰਾਇਆ ਸੀ? ਕੀ ਅੱਜ ਉਹਨਾਂ ਮਾੜੇ ਮਹੰਤਾਂ ਤੋਂ ਜ਼ਿਆਦਾ ਮਾੜੇ ਮਹੰਤ ਨਹੀਂ ਕਬਜ਼ਾ ਕਰੀ ਬੈਠੇ? ਮੇਰੇ ਖਿਆਲ ਦੇ ਵਿੱਚ ਡੈਮੋਕ੍ਰੇਸੀ ਦੇ ਵਿੱਚ ਇਹ ਦਿਨ ਕਾਲੇ ਅੱਖਰਾਂ ਨਾਲ ਅੱਜ ਲਿਖਿਆ ਜਾਊਗਾ। ਅੱਜ ਕੀ ਸਾਨੂੰ ਸਾਰਿਆਂ ਨੂੰ ਇਸ ਗੱਲ ਲਈ ਖੜ੍ਹੇ ਨਹੀਂ ਹੋਣਾ ਚਾਹੀਦਾ? ਬਹੁਤ ਸੁਹਿਰਦਤਾ ਨਾਲ ਸਾਨੂੰ ਸੋਚਣਾ ਨਹੀਂ ਚਾਹੀਦਾ ਕਿ ਕੀ ਅੱਜ ਸਾਡੀਆਂ ਸਿੱਖ ਸੰਸਥਾਵਾਂ ਦੇ ਉੱਤੇ ਇੱਕ ਪਰਿਵਾਰ ਕਬਜ਼ਾ ਨਹੀਂ ਕਰਕੇ ਬੈਠ ਗਿਆ? ਅੱਜ ਕੀ ਸਾਨੂੰ ਆਪਣੇ ਨਿੱਜੀ ਮਫਾਦਾਂ ਤੋਂ ਉੱਪਰ ਉੱਠ ਕੇ, ਕੀ ਅੱਜ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਗੱਲ ਤੇ ਪਹਿਰਾ ਦੇਣ ਦੀ ਲੋੜ ਨਹੀਂ ਕਿ ਜੇ ਅਸੀਂ ਉਸ ਵਕਤ ਉਹਨਾਂ ਮਹੰਤਾਂ ਤੋਂ ਗੁਰਦੁਆਰਾ ਸਾਹਿਬਾਨ ਇੰਨੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ ਕਰਕੇ ਸਾਨੂੰ ਜੰਡਾਂ ਦੇ ਨਾਲ ਬੰਨ੍ਹ ਕੇ ਸਾੜਿਆ ਗਿਆ, ਸਾਡੇ ਉੱਥੇ ਬਹੁਤ ਵੱਡੇ ਵੱਡੇ ਸ਼ਹੀਦ ਹੋਏ, ਉਹਨਾਂ ਦੀਆਂ ਕੁਰਬਾਨੀਆਂ ਤੋਂ ਬਾਅਦ ਅੱਜ ਫਿਰ ਸਾਨੂੰ ਇੱਕ ਬਹੁਤ ਵੱਡੀ ਲੜਾਈ ਲੜਨ ਦੀ ਲੋੜ ਨਹੀਂ? ਕੀ ਅੱਜ ਜਿਹੜੇ ਨਵੇਂ ਮਹੰਤ ਪੈਦਾ ਹੋ ਗਏ, ਨਵੇਂ ਮਸੰਦ ਪੈਦਾ ਹੋ ਗਏ, ਜਿਹੜੇ ਸਿੱਖ ਧਰਮ ਨੂੰ ਐਡੀ ਵੱਡੀ ਢਾਹ ਲਾ ਰਹੇ ਐ, ਜਦੋਂ ਦਿਲ ਕਰਦਾ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਾਹੀਂ ਕਿਸੇ ਨੂੰ ਵੀ ਅਕਾਲ ਤਖਤ ਦਾ ਜਥੇਦਾਰ ਬਣਾ ਲੈਂਦੇ ਆ, ਕਿਸੇ ਨੂੰ ਵੀ ਲਾਹ ਦਿੰਦੇ ਆ। ਕੀ ਇਹ ਮਨਮਰਜ਼ੀਆਂ ਕਰਨ ਵਾਸਤੇ ਅਸੀਂ ਇਹਨਾਂ ਲੋਕਾਂ ਨੂੰ ਚੁਣ ਕੇ ਅੱਗੇ ਕੀਤਾ ਹੈ? ਕੀ ਅੱਜ ਸਾਡਾ ਸਾਰਿਆਂ ਦਾ ਫਰਜ਼ ਨਹੀਂ ਬਣਦਾ? ਮੈਂ ਹੱਥ ਜੋੜ ਕੇ ਦਿਲੋਂ ਬਤੌਰ ਇੱਕ ਸਿੱਖ ਸਾਰੀ ਸਿੱਖ ਸੰਗਤ ਨੂੰ, ਜਿੱਥੇ ਵੀ ਤੁਸੀਂ ਬੈਠੇ ਹੋ, ਪਹਿਲਾਂ ਤਾਂ ਸਾਰੇ ਜਣੇ ਆ ਕੇ ਸੋਸ਼ਲ ਮੀਡੀਆ ਤੇ ਪੋਸਟ ਪਾਓ, ਚਾਹੇ ਤੁਸੀਂ ਕਿਸੇ ਪਾਰਟੀ ਵਿੱਚ ਬੈਠੇ ਹੋ, ਬਤੌਰ ਸਿੱਖ ਅੱਜ ਤੁਸੀਂ ਪੋਸਟ ਪਾਓ ਤੇ ਕੰਡੈਮ ਕਰੋ ਇਸ ਗੱਲ ਨੂੰ ਕਿ ਅਸੀਂ ਸਾਰੇ ਜਣੇ ਅਕਾਲ ਤਖਤ ਦੀ ਮਰਿਆਦਾ ਬਹਾਲ ਕਰਨ ਲਈ ਚਾਹੇ ਸਾਨੂੰ ਜਿੱਡੀ ਮਰਜ਼ੀ ਵੱਡੀ ਕੁਰਬਾਨੀ ਕਰਨੀ ਪਵੇ, ਅਸੀਂ ਉਹਦੇ ਲਈ ਪਿੱਛੇ ਨਹੀਂ ਹਟਾਂਗੇ। ਕੀ ਸਾਨੂੰ ਅੱਜ ਇਹ ਗੱਲ ਕਰਨੀ ਨਹੀਂ ਚਾਹੀਦੀ? ਔਰ ਸਾਰੀਆਂ ਸੰਸਥਾਵਾਂ ਦੇ ਵਿੱਚ ਜਿੱਥੇ ਵੀ ਤੁਸੀਂ ਬੈਠੇ ਹੋ, ਇਕੱਠੇ ਹੋਵੋ, ਇਕੱਠੇ ਹੋ ਕੇ ਫੈਸਲਾ ਕਰੋ ਕਿ ਕੀ ਅਕਾਲ ਤਖਤ ਸਾਹਿਬ, ਪੰਜੇ ਤਖਤ ਸਾਹਿਬਾਨ ਦੇ ਜਿੰਨੇ ਵੀ ਜਥੇਦਾਰ ਆ ਜਾਂ ਉੱਥੇ ਜਿਹੜੇ ਬੰਦੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਬਹਾਲ ਰੱਖਣ ਲਈ ਕੰਮ ਕਰ ਰਹੇ ਆ, ਕੀ ਉਹਨਾਂ ਨੂੰ ਚੁਣਨ ਦਾ ਅਧਿਕਾਰ ਸਾਰੀ ਸਿੱਖ ਸੰਗਤ ਨੂੰ ਨਹੀਂ ਹੋਣਾ ਚਾਹੀਦਾ? ਕੁਝ ਚੁਣੇ ਹੋਏ ਬੰਦੇ ਜਿਹੜੇ ਜਾ ਕੇ ਇਹ ਗੱਲ ਦਾ ਨਿਰਦੇਸ਼ ਦਿੰਦੇ ਆ, ਹੁਕਮ ਲਾਉਂਦੇ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿ ਤੇਰੀ ਮਰਿਆਦਾ ਸਿਰਫ ਅਕਾਲ ਤਖਤ ਸਾਹਿਬ ਦੀ ਬਾਉਂਡਰੀ ਦੇ ਵਿੱਚ ਹੈ, SGPC ਕਿਤੇ ਵੀ ਕੰਮ ਕਰ ਸਕਦੀ ਹੈ।
ਕਿ ਅੱਜ ਇਹ ਦੱਸਣ ਦੀ ਲੋੜ ਨਹੀਂ ਕਿ ਨਹੀਂ, ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮ ਹੈ ਉਹ ਸਰਵ ਵਿਆਪੀ ਹੈ ਤੇ ਅਕਾਲ ਤਖਤ ਦੀ ਮਰਿਆਦਾ ਨੂੰ ਬਹਾਲ ਕਰਨ ਲਈ ਹਰ ਸਿੱਖ, ਚਾਹੇ ਉਸ ਨੂੰ ਜਿੱਡੀ ਮਰਜ਼ੀ ਵੱਡੀ ਕੁਰਬਾਨੀ ਕਰਨੀ ਪਵੇ, ਉਹ ਪਿੱਛੇ ਨਹੀਂ ਹਟੇਗਾ। ਸੋ ਮੇਰੀ ਸਾਰੀ ਸਿੱਖ ਸੰਗਤ ਨੂੰ ਬੇਨਤੀ ਹੈ ਕਿ ਆਓ ਭਰਾਵੋ, ਆਓ ਭੈਣੋ, ਇੱਕ ਮੰਚ ਤੇ ਸਾਰੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਸਾਰੇ ਸਿੱਖੀ ਦੇ ਨਾਮ ਨੂੰ ਰੌਸ਼ਨ ਕਰਨ ਲਈ ਕਿ ਸਾਡੇ ਵੱਡੇ ਬਜ਼ੁਰਗਾਂ ਨੇ, ਸਾਡੇ ਮਾਪਿਆਂ ਨੇ, ਸਾਡੇ ਦਾਦੇ ਪੜਦਾਦਿਆਂ ਨੇ ਐਡੀਆਂ ਐਡੀਆਂ ਵੱਡੀਆਂ ਕੁਰਬਾਨੀਆਂ ਕਰਕੇ ਇਹ ਸੰਸਥਾ ਨੂੰ ਹੋਂਦ ਵਿੱਚ ਲੈ ਕੇ ਆਂਦਾ, ਕਿ ਕੁਝ ਤੁੱਛ ਬੰਦੇ, ਕੁਝ ਤੁੱਛ ਬੁੱਧੀ ਦੇ ਮਾਲਕ ਬੰਦੇ ਇਸ ਸੰਸਥਾ ਤੇ ਕਬਜ਼ਾ ਕਰਕੇ ਆਪਣਾ ਆਪਣਾ ਆਪਾ ਵਿਖਾ ਰਹੇ ਹੈ ਤੇ ਸਾਨੂੰ ਇਸ ਗੱਲ ਦਾ ਅਹਿਸਾਸ ਕਰਾ ਰਿਹਾ ਕਿ ਅਸੀਂ ਸਭ ਕੁਝ ਕਰ ਸਕਦੇ ਹਾਂ, ਤੁਸੀਂ ਸਿੱਖ ਸੰਗਤ ਕੁਝ ਨਹੀਂ ਕਰ ਸਕਦੀ। ਸੋ ਮੇਰੀ ਬੇਨਤੀ ਹੈ ਕਿ ਆਓ ਖੜੇ ਹੋਈਏ, ਅੱਜ ਮੌਕਾ ਹੈ। ਪਹਿਲਾਂ ਤਾਂ ਗਿਆਨੀ ਰਘਬੀਰ ਸਿੰਘ ਹੋਰਾਂ ਨਾਲ ਖੜੇ ਹੋਈਏ, ਫਿਰ ਸ਼੍ਰੋਮਣੀ ਕਮੇਟੀ ਦੇ ਜਿਹੜੇ ਉਹ ਬੰਦੇ ਹੈ ਜਿਹੜੇ ਫੈਸਲੇ ਕਰ ਰਹੇ ਹੈ, ਉਹਨਾਂ ਨੂੰ ਦੱਸੀਏ, ਉਹਨਾਂ ਦਾ ਬਾਈਕਾਟ ਕਰੀਏ, ਉਹਨਾਂ ਦਾ ਪਿੰਡਾਂ ਵਿੱਚ ਵੜਨਾ ਬੰਦ ਕਰੀਏ, ਉਹਨਾਂ ਦਾ ਸ਼ਹਿਰਾਂ ਵਿੱਚ ਵੜਨਾ ਬੰਦ ਕਰੀਏ ਤੇ ਅਕਾਲ ਤਖਤ ਦੀ ਮਰਿਆਦਾ ਨੂੰ ਬਹਾਲ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।